ਪਿਆਰੇ ਦਰਸ਼ਕੋ, ਇਸ ਵੇਲੇ ਮੈਂ ਰੋਪੜ ਪੰਜਾਬ ਰੋਡਵੇਜ਼ ਦੇ ਡਿਪੂ ਦੇ ਵਿੱਚ ਮੌਜੂਦ ਹਾਂ। ਸਭ ਨੂੰ ਪਤਾ ਹੈ ਕਿ ਪਿਛਲੇ ਚਾਰ ਦਿਨਾਂ ਤੋਂ ਲਗਾਤਾਰ ਜਿਹੜਾ ਧਰਨਾ ਚੱਲ ਰਿਹਾ ਹੈ। ਭਾਵੇਂ ਕਿ ਰਾਤੀ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਉਹਨਾਂ ਵੱਲੋਂ ਜਿਹੜੇ ਵੀ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਸੀ ਉਹਨਾਂ ਨੂੰ ਬਹਾਲ ਕਰਨਾ ਅਤੇ ਜਿਹੜੇ ਮੁਲਾਜ਼ਮ ਗ੍ਰਿਫਤਾਰ ਕੀਤੇ ਗਏ ਆ ਉਹਨਾਂ ਨੂੰ ਛੱਡਣ ਦਾ ਭਰੋਸਾ ਦਿੱਤਾ ਗਿਆ। ਲੇਕਿਨ ਆ ਤਸਵੀਰਾਂ ਮੈਂ ਦੇਖ ਸਕਦਾ ਕਿ ਰੋਪੜ ਦੇ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਰੋਡਵੇਜ਼ ਦੇ ਜਿਹੜੇ ਬੱਸਾਂ ਜਿਹੜੇ ਪੱਕੇ ਮੁਲਾਜ਼ਮ ਹੈ ਉਹ ਤਾਂ ਚਲਾ ਰਹੇ ਆ, ਪਰ ਲੇਕਿਨ ਜਿਹੜੇ ਕੱਚੇ ਮੁਲਾਜ਼ਮ ਆ ਉਹ ਬਿਲਕੁਲ ਧਰਨੇ ਤੇ ਬੈਠੇ ਹੋਏ ਨੇ। ਆ ਤੁਸੀਂ ਤਸਵੀਰ ਦੇ ਵੀ ਦੇਖ ਸਕਦੇ ਹੋ, ਬਹੁਤ ਸਾਰੀਆਂ ਬੱਸਾਂ ਇਸ ਵੇਲੇ ਵੀ ਖੜੀਆਂ ਹੋਈਆਂ ਹੈ, ਨਹੀਂ ਚੱਲ ਰਹੀਆਂ। ਕੀ ਕਾਰਨ ਹੈ? ਕਿਆ ਸਰਕਾਰ ਦਾ ਜਿਹੜਾ ਫੈਸਲਾ ਆਇਆ ਉਹਦੇ ਤੇ ਕਿਵੇਂ ਇਹਦਾ ਹੋਇਆ? ਭਾਈ ਸਾਹਿਬ, ਆਇਓ ਜਰਾ ਇੱਕ ਮਿੰਟ, ਆਜੋ ਇੱਕ ਮਿੰਟ। ਜਿਹੜਾ ਸਰਕਾਰ ਦਾ ਰਾਤੀ ਫੈਸਲਾ ਹੋਇਆ ਏ, ਮੈਨੂੰ ਲੱਗਿਆ ਪਤਾ ਵੀ ਤੁਹਾਡੀਆਂ ਮੰਗਾਂ ਮੰਨ ਲਈਆਂ ਗਿਆ ਤੇ ਜਿਹੜੇ ਤੁਹਾਡੇ ਅ, ਗ੍ਰਿਫਤਾਰ ਕੀਤੇ ਹੋਏ ਕੰਮ ਉਹ ਸੀਗੇ, ਮੁਲਾਜ਼ਮ ਸੀਗੇ, ਉਹਨਾਂ ਨੂੰ ਵੀ ਛੱਡਣ ਦਾ ਵੀ ਭਰੋਸਾ ਦਿੱਤਾ ਸੀ।
ਹਾਂਜੀ,
ਕਿ ਹੁਣ ਤੱਕ ਬੱਸਾਂ ਨਹੀਂ ਚੱਲੀਆਂ, ਕੀ ਕਾਰਨ ਹੈ?
ਜਿਹੜਾ ਰਾਤ ਸਾਡੀ ਗੱਲ ਹੋਈ ਆ ਸਰਕਾਰ ਨਾਲ ਜੀ, ਉਹਨਾਂ ਨੇ ਕਿਹਾ ਸੀ ਅਸੀਂ ਇੱਕ ਇੱਕ ਘੰਟੇ 'ਚ ਤੁਹਾਡੇ ਬੰਦੇ ਸਾਰੇ ਜਿਹੜੇ ਨਜ਼ਰ ਬੰਦ ਕਰੇ ਵੀ, ਜਿਨ੍ਹਾਂ ਪਰ ਧਾਰਾਂ ਲੱਗੀਆਂ ਵੀਆਂ, ਉਹਨੂੰ ਛੱਡਦਾ। ਅਜੇ ਤੱਕ ਸਾਡੇ ਬੰਦੇ ਕੋਈ ਨਹੀਂ ਛੱਡਿਆ ਗਿਆ। ਸਾਰੇ ਬੰਦੇ ਸਾਡੇ ਅੰਦਰ ਹੀ ਉਵੇਂ ਉਵੇਂ ਧਾਰਾਂ ਲੱਗੀਆਂ ਹੋਈਆਂ। ਤੇ ਜਿਹੜੇ ਬੰਦੇ ਸਾਡੇ ਸਸਪੈਂਡ ਕਰੇ ਵੇ ਤੇ ਕੱਲੇ ਕੱਲੇ ਡਿਪੂ ਦੇ, ਉਹ ਵੀ ਬੰਦਿਆਂ ਦੇ ਸਸਪੈਂਡ ਆਰਡਰ ਕੈਂਸਲ ਨਹੀਂ ਕਰੇ।
ਲੇਕਿਨ ਫਿਰ ਲੇਕਿਨ ਤੁਸੀਂ ਇਸ ਵੇਲੇ ਕਿਆ ਚਾਹ ਰਹੇ, ਕਿਆ ਮੰਗ ਕਰ ਰਹੇ?
ਵੀ ਸਾਡੇ ਬੰਦੇ ਜਿਹੜੇ ਉਹ ਛੱਡੇ ਜਾਣ ਉਰੇ, ਤੇ ਜਿਹੜੇ ਬੰਦੇ ਸਾਡੇ ਸਸਪੈਂਡ ਕਰੇ ਆ ਉਹਨਾਂ ਨੂੰ ਡਿਊਟੀਆਂ ਦੇ ਵਾਪਸ ਮੋੜ ਬਿਨਾਂ ਕਿਸੇ ਆਬਜੈਕਸ਼ਨ ਤੇ ਲਿਆ ਜਾਵੇ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਲਿਖਤੀ ਰੂਪ ਦੇ ਵਿੱਚ ਨੋਟੀਫਿਕੇਸ਼ਨ ਨਹੀਂ ਕਰਿਆ ਕੋਈ ਹੈਗਾ?
ਹਾਂਜੀ, ਹਜੇ ਸਰਕਾਰ ਵੱਲੋਂ ਕੋਈ ਵੀ ਲਿਖਤੀ ਰੂਪ ਤੋਂ ਨੋਟੀਫਿਕੇਸ਼ਨ ਨਹੀਂ ਕਰਿਆ ਗਿਆ। ਰਾਤ ਦਾ ਸਰਕਾਰ ਨੇ ਕਿਹਾ ਤਾਂ ਕਿ ਅਸੀਂ ਘੰਟੇ ਦੇ ਵਿੱਚ ਲਿਖਤੀ ਨੋਟਿਸ ਕਰਦੇ ਹਾਂ, ਪਰ ਹੁਣ ਵੀ ਟਾਈਮ ਬਾਰਾਂ ਗਿਆਰਾਂ ਵੱਜ ਗਏ ਆ, ਸਰਕਾਰ ਵੱਲੋਂ ਕੋਈ ਵੀ ਹਜੇ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਕਰਿਆ ਗਿਆ, ਜਿਸ ਕਰਕੇ ਹੜਤਾਲ ਮੁੜ ਤੋਂ ਜਾਰੀ ਹੈ ਜੀ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਹੈ ਵੀ ਉਦੋਂ ਤੱਕ ਤੁਸੀਂ ਬੱਸਾਂ ਨਹੀਂ ਚਲਾਉਣੀਆਂ ਜਦੋਂ ਤੱਕ ਲਿਖਤੀ ਰੂਪ ਦੇ ਵਿੱਚ ਕੋਈ ਨੋਟੀਫਿਕੇਸ਼ਨ ਤੁਹਾਨੂੰ ਨਹੀਂ ਮਿਲ ਜਾਂਦਾ।
ਹਾਂ, ਜਦੋਂ ਤੱਕ ਲਿਖਤੀ ਰੂਪ ਤੇ ਜੇ ਤੇ ਸਾਡੇ ਬੰਦਿਆਂ ਦੇ ਪਰਚੇ ਰੱਦ ਨਹੀਂ ਹੁੰਦੇ, ਉਹ ਮੁੜ ਡਿਊਟੀਆਂ ਤੇ ਬਹਾਲ ਨਹੀਂ ਹੁੰਦੇ, ਉਹ ਤੋਂ ਬਾਅਦ ਜੋ ਸੈਂਟਰ ਦੀ ਕਾਲ ਆਊਗੀ ਉਸ ਤੋਂ ਬਾਅਦ ਅਸੀਂ ਨਤੀਜਾ ਲਿਆ ਜਾਊਗਾ ਕੋਈ ਵੀ।
ਅੱਛਾ, ਆਪਾਂ ਦੇਖ ਸਕਦੇ ਹਾਂ ਕਿ ਰੋਪੜ ਦੇ ਵਿੱਚ ਜੇ ਗੱਲ ਕਰੀਏ ਤਾਂ ਕਿੰਨੇ ਕੁ ਮੁਲਾਜ਼ਮ ਇਸ ਵੇਲੇ ਪੁਲਿਸ ਕਸਟਡੀ ਦੇ ਵਿੱਚ ਤੁਹਾਡੇ ਹੈਗੇ?
ਅ, ਸਾਡੇ ਅ, ਤਿੰਨ ਮੁਲਾਜ਼ਮ ਅ, ਜੇਲ੍ਹ ਦੇ ਵਿੱਚ ਹੈ ਜੀ, ਇੱਥੇ ਰੋਪੜ ਵਾਲੀ ਜੇਲ੍ਹ ਦੇ ਵਿੱਚ ਬੰਦ ਕਰੇ ਹੋਏ ਆ। ਜਦੋਂ ਸਰਕਾਰ ਕੋਈ ਬਿਆਨ ਦਿੰਦੀ, ਉਹ ਤੋਂ ਬਾਅਦ ਅਸੀਂ ਗੱਲਬਾਤ ਕਰੀ ਜਾਊਗੀ।
ਇਹ ਲਗਾਤਾਰ ਧਰਨਾ ਐਵੇਂ ਜਾਰੀ ਰਹੇਗਾ ਜਿਵੇਂ ਬੈਠੇ ਆ?
ਹਾਂਜੀ, ਇਹ ਧਾਰਾ ਅ, ਧਰਨਾ ਲਗਾਤਾਰ ਜਾਰੀ ਰਹੂਗਾ, ਕਿਉਂਕਿ ਜੋ ਵੀ ਸੈਂਟਰ ਵਾਲੀ ਉੱਪਰ ਤੇ ਕਾਲ ਦਊਗੀ, ਜਦ ਤਾਈਂ ਅਸੀਂ ਇੱਥੇ ਬੈਠੇ ਆ। ਜੇ ਕੋਈ ਸੈਂਟਰ ਵਾਲ ਦੀ ਵੱਲੋਂ ਕੋਈ ਕਾਲ ਆਉਂਦੀ ਆ ਕਿਤੇ ਰੋਡ ਬਲੋਕ ਕਰਨ ਦੀ, ਅਸੀਂ ਉਸ ਵੱਲ ਨੂੰ ਰੁੱਖ ਅਪਣਾਵਾਂਗੇ ਕੋਈ ਫਿਰ।
ਅੱਛਾ, ਮੈਨੂੰ ਇਹ ਦੱਸੋ ਵੀ।